14-15 ਡਿਜ਼ਾਈਨ ਹੈ ਜੀ ਆਪਣੇ ਕੋਲੇ।
ਤੇ ਰੇਟ ਕੀ ਰਹਿੰਦਾ ਬਾਈ, ਸਟਾਰਟਿੰਗ ਰੇਟ?
ਸਟਾਰਟਿੰਗ ਰੇਟ ਜੀ 550 ਤੋਂ ਸਟਾਰਟ ਹੋ ਜਾਂਦਾ ਜੀ, 4x2 ਜਾਲੀ।
ਸਫਾਈ ਦਿਖਾਓ ਬਾਈ, ਉਧਰ ਵੀ ਦਿਖਾਈ ਹੈ ਸਮਾਨ ਦੀ ਆਪਾਂ ਜਿਹੜਾ ਵੀ ਬਾਈ ਉਹਨਾਂ ਬਣਿਆ ਪਿਆ ਜਾਲੀ ਦਾ। ਆਹ ਦੇਖੋ, ਆਹ ਕੁਆਲਿਟੀ ਹੈ ਭਰਾ ਹੋਰਾਂ ਕੋਲ। ਤੁਸੀਂ ਸਫਾਈ ਦੇਖ ਸਕਦੇ ਹੋ ਬਾਈ, ਮਜ਼ਬੂਤੀ। ਬਾਈ, ਜਾਲੀ 'ਚ ਕੀ ਕੀ ਉਸ ਪਾਉਣੇ ਮਸਾਲਾ?
ਜਾਲੀ 'ਚ ਆਪਾਂ ਜੀ 2.5 1 ਦਾ ਮਸਾਲਾ ਪਾਉਣੇ ਹੈਗੇ ਤੇ ਫਾਈਬਰ ਦੀ ਤਾਰ ਪਾਉਣੇ ਆ ਜੀ।
ਅੱਛਾ ਜੀ। ਠੀਕ ਹੈ ਬਾਈ।
OPC cement ਪਾਉਣਾ ਜੀ 43 ਗ੍ਰੇਡ।
ਤੇ ਬਾਈ, ਟੁੱਟਦੀ ਰੜਦੀ ਤਾਂ ਨਹੀਂ ਹੈਗੀ ਇਹ? ਭੁਰਦੀ ਭਰਦੀ?
ਨਹੀਂ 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 ਵੀਰੇ, ਬਿਲਕੁਲ ਨਹੀਂ ਕੰਪਲੀਟ ਆਊਗੀ। ਹੁਣ ਤੁਸੀਂ ਦੇਖ ਲਓ, ਆਪਾਂ ਪਲਾਸਟਰ ਤੇ 3 1 ਦਾ ਮਸਾਲਾ ਲਾਉਣੇ ਆ।
ਹਾਂ ਹਾਂ ਮਜ਼ਬੂਤੀ ਹੋ ਜਾਂਦੀ ਹੈ।
ਜਦੋਂ ਉਹ ਨਹੀਂ ਭੁਰਦਾ ਹੈਗਾ, ਇਹਦਾ ਉਦੋਂ ਯਾਨੀ ਕਿ ਮਜ਼ਬੂਤੀ ਹੋ ਜਾਂਦੀ। ਆਪਾਂ ਜੀ 2 1 ਦਾ ਮਸਾਲਾ ਪਾਉਣਾ ਜੀ, ਜਿਹੜਾ ਲੈਂਟਰ 'ਚ ਪੈਂਦਾ ਜੀ। 2.5 ਛੂਤਾ 'ਚ ਸਰ ਗਿਆ, 1.5 ਫੁੱਟ ਤੋਂ ਸਟਾਰਟ ਹੋ ਜਾਂਦਾ ਜੀ 2.5 ਫੁੱਟ ਤੱਕ। ਸਤਾਈ ਵਾਸਤੇ ਜਿਹਨੂੰ ਆਪਾਂ 24 ਘੰਟੇ ਇਹਦੇ ਵਿੱਚ ਭਿਉਂ ਕੇ ਰੱਖਦੇ ਆ ਜੀ। ਆਹ ਦਾ 240 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ। ਇਹ 9 ਇੰਚੀ ਵੀ ਹੈਗੀਆਂ ਜੀ, 12 ਇੰਚੀ ਵੀ ਹੈਗੀਆਂ, 14 ਇੰਚੀ, 14 ਬਾਈ 9 ਦੀ ਵੀ ਹੈਗੀ ਆ।
ਕਹਿੰਦਾ ਤਾਂ ਛੋਟੇ ਸਾਈਜ਼ ਤੋਂ ਸਟਾਰਟ ਹੋ ਕੇ ਵੱਡੇ ਸਾਈਜ਼ ਤੱਕ ਹੈ।
ਹਾਂਜੀ ਹਾਂ।
ਬਾਈ, ਇਹਦੇ 'ਚ ਪਾਈਪ ਕਾਹਦੇ ਕਾਰਨ ਦਿੱਤੀ?
ਨਾਲ ਲੈਂਪ ਦੀ ਤਾਰ ਪਾਉਣੀ ਹੈ ਜੀ, ਉਹ ਵਿੱਚ ਦੀ ਜਾਵੇ, ਜਾਣੀ ਕਿ ਬਾਹਰ ਨਾ, ਅਗਲੇ ਦੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੋਊਗੀ।
ਠੀਕ ਹੈ। ਦੋਸਤੋ, ਅੱਜ ਖੜੇ ਆਪਾਂ ਬਰਨਾਲੇ ਤੇ ਬਾਈ ਤੋਂ Location ਵੀ ਜਾਣਾਂਗੇ, ਕੀ ਕੀ ਸਮਾਨ ਬਣਾਉਂਦੇ ਆ ਭਰਾ ਹੋਰੀ, ਤੇ ਫੈਕਟਰੀ ਦਾ ਨਾਮ ਵੀ ਜਾਣਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣੀ ਫੈਕਟਰੀ ਦਾ ਨਾਮ, ਆਪਣਾ ਨਾਮ ਤੇ ਕਿਹੜੀ Location ਹੈ ਜੀ, ਪਹਿਲਾਂ ਇਹ ਦੱਸ ਦਿਓ ਜੀ।
ਆਪਣੀ ਫੈਕਟਰੀ ਦਾ ਨਾਮ ਹੈਗਾ ਬਾਈ ਮਾਲਵਾ ਸੀਮੈਂਟ ਪ੍ਰੋਡਕਟ।
ਠੀਕ ਹੈ ਜੀ।
ਬਰਨਾਲਾ। ਇਹ ਆਪਾਂ ਬਾਜਾਖਾਨਾ ਤੇ ਮੋਗਾ ਰੋਡ ਆ ਜਿਹੜਾ ਹਾਈਵੇ ਹੈ ਜੀ ਮੇਨ, ਇਹਦੇ ਉੱਪਰ ਆ ਜੀ ਆਪਾਂ।
ਠੀਕ ਹੈ ਜੀ। ਠੀਕ ਹੈ।
ਤੇ ਮੇਰਾ ਨਾਮ ਭੁਪਿੰਦਰ ਸਿੰਘ ਔਲਖ ਆ ਜੀ।
ਤੇ ਕੀ ਕੀ ਆਪਾਂ ਵੀਰੇ ਮਟੀਰੀਅਲ ਬਣਾਉਣੇ ਆ, ਨਾਲ ਦਿਖਾ ਦਿਓ ਸਾਨੂੰ ਚੱਲ ਕੇ। ਆਪਾਂ ਇੱਥੇ ਤੁਸੀਂ ਦਫ਼ਤਰ ਬਣਾਇਆ ਹੋਇਆ ਬਹੁਤ ਸੋਹਣਾ, ਤੇ ਇਹਨੂੰ ਬਾਈ ਇਹ ਜੇ ਰੰਗ ਰੂਪ ਕਰਾਉਣ ਵਾਲਾ ਰਹਿੰਦਾ ਹਨਾ?
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂ ਵੀਰੇ, ਤਿਆਰੀ ਹੋਈ ਜਾਂਦੀ ਹੈ ਜੀ ਇਹਦੀ।
ਆਈਟਮ ਕੀ ਕੀ ਬਣਦੀ ਹੈ ਬਾਈ?
ਆਈਟਮ ਆਪਣੇ ਕੋਲੇ ਵੀਰੇ ਜਾਲੀ, ਪਾਵੇ, ਪਿੱਲਰ, ਮੋਲਡਿੰਗ, ਰੇਲਿੰਗ, ਆਪਣੇ ਲੈਂਪ, ਯਾਨੀ ਕਿ ਐਲੀਵੇਸ਼ਨ ਤੇ ਲੱਗਣ ਵਾਲਾ ਸਾਰਾ ਸਮਾਨ ਹੀ ਬਣਾਉਣੇ ਆ ਜੀ।
ਠੀਕ ਹੈ ਜੀ। ਪਹਿਲਾਂ ਆਪਾਂ ਪਾਵਿਆਂ ਤੋਂ ਸਟਾਰਟ ਕਰਦੇ ਆ ਬਾਈ, ਹਨਾ?
ਹਾਂਜੀ ਹਾਂਜੀ ਬਾਈ।
ਇਧਰ ਪਾਵੇ ਆ ਗਏ।
ਹਾਂਜੀ
ਤੇ ਬਾਈ, ਇਹਦੇ ਚ ਪਾਵਿਆਂ ਚ ਮੰਨ ਕੇ ਚਲੋ ਕਿੰਨੇ ਬਾਈ ਕਿੰਨੇ ਦਾ ਤੁਸੀਂ ਮਾਲ ਪਾਉਣੇ ਹੋ, ਇਹ ਜਾਣਨ ਦੀ ਹਰੇਕ ਬੰਦੇ ਦੀ ਕੋਸ਼ਿਸ਼ ਹੁੰਦੀ ਹੈ ਵੀ ਬਾਈ ਕਿੱਥੋਂ ਰੇਟ ਸਟਾਰਟ ਨੇ, ਕਿੰਨੇ ਕੁ ਡਿਜ਼ਾਈਨ ਹੈ?
ਹਾਂਜੀ। ਆਪਾਂ ਜੀ 2 1 ਦਾ ਮਸਾਲਾ ਪਾਉਣਾ ਜੀ, ਜਿਹੜਾ ਲੈਂਟਰ 'ਚ ਪੈਂਦਾ ਜੀ।
ਠੀਕ ਹੈ ਬਾਈ।
2.5 ਛੂਤਾ 'ਚ ਸਰੀਆ ਪਾਉਣੇ ਆ, ਜਿਵੇਂ ਹੁਣ ਆਹ ਪਾਵਾ ਜੀ, 6 ਇੰਚੀ ਚੌੜਾ ਜੀ ਇਹ, ਤੇ 2.5 ਫੁੱਟ ਇਹਦੀ ਹਾਈਟ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿੰਨੇ ਫੁੱਟ ਵਾਲੇ ਆ, ਕਿੰਨੇ ਤੋਂ ਸਟਾਰਟ ਹੁੰਦੇ ਨੇ?
ਆਪਣਾ 1.5 ਫੁੱਟ ਤੋਂ ਸਟਾਰਟ ਹੋ ਜਾਂਦਾ ਜੀ, 2.5 ਫੁੱਟ ਤੱਕ ਜੀ।
ਠੀਕ ਹੈ।
ਹਾਂਜੀ,
ਮਤਲਬ ਕਿ ਡਿਜ਼ਾਈਨ ਅਲੱਗ-ਅਲੱਗ ਹੋਣਗੇ ਤੇ ਮਟੀਰੀਅਲ ਤੁਸੀਂ ਦੱਸ ਦਿੱਤਾ ਬਾਈ।
ਡਿਜ਼ਾਈਨ ਅਲੱਗ-ਅਲੱਗ ਹੋਣਗੇ ਜੀ। ਹਾਂ, ਮਟੀਰੀਅਲ ਦੱਸਤਾ ਜੀ।
ਤੇ ਬਾਈ, ਇਹਦਾ ਕੋਈ ਹੋਰ ਜਿਵੇਂ ਤੁਸੀਂ ਸਖਤਾਈ ਵਾਸਤੇ ਹੋਰ ਕੀ ਕੁਝ ਕਰਦੇ ਹੋ?
ਸਖਤਾਈ ਵਾਸਤੇ ਜਿਹਨੂੰ ਆਪਾਂ 24 ਘੰਟੇ ਇਹਦੇ ਵਿੱਚ ਭਿਉਂ ਕੇ ਰੱਖਦੇ ਆ ਜੀ।
ਠੀਕ ਹੈ ਬਾਈ।
ਹਾਂਜੀ, ਪਾਣੀ ਦੇ ਵਿੱਚ ਰੱਖਦੇ ਆ, ਦੇਖੋ ਤੁਹਾਡੇ ਸਾਹਮਣੇ ਡੱਗੀ ਦੇ ਵਿੱਚ, ਤੇ ਫੇਰ ਬਾਅਦ ਚ ਉਹਨੂੰ ਬਾਹਰ ਕੱਢਦੇ ਆ ਜੀ।
ਤੇ ਠੀਕ ਹੈ। ਤੇ ਬਾਈ, ਸਫਾਈ ਤੁਸੀਂ ਦੇਖ ਸਕਦੇ ਹੋ ਇੱਧਰ, ਤੇ ਸਾਫ ਬਹੁਤ ਬਣਦਾ ਮਾਲ ਬਾਈ ਹੋਰਾਂ ਕੋਲੇ।
ਹਾਂਜੀ,
ਤੇ ਬਾਈ, ਇਹ ਤਾਂ ਹੋ ਗਈ ਪਾਵਿਆਂ ਦੀ ਗੱਲ ਹੈ ਨਾ, ਰੇਟ ਜ਼ਰੂਰ ਦੱਸ ਦਿਓ ਬਾਈ, ਕਿੱਥੋਂ ਸਟਾਰਟ ਹੁੰਦਾ ਪਾਵਿਆਂ ਦਾ?
ਪਾਵਾ ਦਾ 240 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਸਾਈਜ਼ ਦੇ ਹਿਸਾਬ ਨਾਲ ਵਧੀਆ।
ਅੱਗੇ ਆ ਮੰਨ ਕੇ ਚੱਲੋ ਸਾਈਜ਼ ਦੇ ਹਿਸਾਬ ਨਾਲ ਬਾਈ, ਜਿਵੇਂ ਇਹ ਪਿੱਲਰ ਆ ਗਏ ਹਨਾ, ਇਹਨਾਂ ਬਾਰੇ ਵੀ ਜ਼ਰੂਰ ਦੱਸੋ ਜੀ।
ਹਾਂਜੀ ਬਾਈ, ਇਹ 9 ਇੰਚੀ ਪਿੱਲਰ ਆ ਜੀ, ਠੋਸ ਹੈਗਾ ਜੀ ਊਂ ਵੀ, ਇਹ ਵਿੱਚ ਇਹਦੇ ਪਾਈਪ ਦਿੱਤੀ ਹੋਈ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਦੋਂ ਬਾਅਦ ਚ ਆ ਗਿਆ ਜੀ ਇਹ 5 ਇੰਚੀ ਪਿੱਲਰ ਹੈਗਾ, ਤੇ ਨਾਲ ਇਹਦੇ ਆ 4 ਇੰਚੀ ਪਿੱਲਰ ਹੈ ਜੀ।
ਠੀਕ ਹੈ ਬਾਈ। ਅੱਛਾ, ਜੇ ਕਿਸੇ ਨੇ ਥੋੜਾ ਜਿਹਾ ਹਲਕਾ ਲਾਉਣਾ ਤਾਂ ਆਹ ਲਾ ਸਕਦਾ, ਨਹੀਂ ਆਹ ਲਾ ਸਕਦਾ।
ਹਾਂਜੀ, ਹਲਕਾ, ਹਾਂਜੀ ਹਾਂ, ਨਹੀਂ ਆਹ ਲਾ ਸਕਦਾ ਜੀ, ਜਾਲੀਆਂ ਦੇ ਵਿਚਾਲੇ ਇਹ ਲੱਗ ਜੂ ਜੀ, ਸਾਈਡਾਂ ਤੇ ਇਹ ਲੱਗ ਜਾਣੇ, ਵਿਚਾਲੇ ਵੀ ਲੱਗ ਜਾਂਦੇ ਜੀ।
ਇਹ ਜਾਲੀਆਂ ਦੇ ਵਿਚਾਲੇ ਇਹ ਲੱਗ ਜੂ, ਸਾਈਡਾਂ ਤੇ ਇਹ ਲੱਗ ਜਾਣਗੇ।
ਇਹ ਪੰਪ ਦੀ ਤਾਰ ਪਾਉਣੀ ਹੈ ਜੀ, ਉਹ ਵਿੱਚ ਦੀ ਜਾਵੇ, ਜਾਣੀ ਕਿ ਬਾਹਰ ਨਾ ਦਿਸੇ, ਤਾਂ ਕਰਕੇ ਪਾਉਣੇ ਆ ਜੀ।
ਬਾਈ, ਇਹਦੇ ਚ ਪਾਈਪ ਕਾਹਦੇ ਕਾਰਨ? ਠੀਕ ਹੈ, ਉਹਦੇ ਵਾਸਤੇ ਵੀ ਬਾਈ ਬਹੁਤ ਵਧੀਆ। ਹਾਂ, ਤੇ ਹੁਣ ਬਾਈ ਜਾਲੀਆਂ ਤੇ ਗੱਲ ਕਰਦੇ ਆ, ਜਾਲੀਆਂ ਦੇ ਕਿੰਨੇ ਡਿਜ਼ਾਈਨ ਆਪਣੇ ਕੋਲੇ?
ਹਾਂਜੀ ਹਾਂਜੀ।
ਤੇ
ਡਿਜ਼ਾਇਨ ਜਾਲੀਆਂ ਦੇ ਵੀਰੇ ਆਪਣੇ ਕੋਲੇ 14-15 ਡਿਜ਼ਾਈਨ ਨੇ ਜਿਹੜੇ ਅੱਜ ਕੱਲ੍ਹ ਚੱਲਦੇ ਆ।
ਇੱਧਰ ਬਾਈ ਸਲੈਬਾਂ ਵੀ ਪਈਆਂ ਵੀ ਬਣਾਉਣੇ ਹੋ ਨਾ?
ਹਾਂ, ਇਹ ਸੱਤ ਵਾਲੀਆਂ ਸਲੈਬਾਂ ਬਈ।
ਕਿੰਨੇ ਬਾਈ ਕਿੰਨੇ ਦੀ ਹੈ ਬਾਈ?
ਇਹ 4 ਬਾਈ 1.5 ਦੀ ਹੈ ਜੀ।
4 ਬਾਈ 1.5 ਦੀ ਹੈ। ਤੇ ਹੁਣ ਜਾਲੀਆਂ ਬਾਰੇ ਜ਼ਰੂਰ ਦੱਸੋ ਬਾਈ, ਤੇ ਕਿੰਨੇ ਡਿਜ਼ਾਈਨ ਲਗਭਗ ਹੈਗੇ ਨੇ ਆਪਣੇ?
ਹਾਂਜੀ ਹਾਂਜੀ, 14-15 ਡਿਜ਼ਾਈਨ ਹੈ ਜੀ ਆਪਣੇ ਕੋਲੇ।
14-15 ਡਿਜ਼ਾਈਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਰੇਟ ਕੀ ਰਹਿੰਦਾ ਬਾਈ, ਸਟਾਰਟਿੰਗ ਰੇਟ?
ਸਟਾਰਟਿੰਗ ਰੇਟ ਜੀ 550 ਤੋਂ ਸਟਾਰਟ ਹੋ ਜਾਂਦਾ ਜੀ 4 ਬਾਈ 2 ਜਾਲੀ ਦਾ।
ਅੱਛਾ ਅੱਛਾ ਬਾਈ, ਡਿਜ਼ਾਈਨ ਦਿਖਾਈ ਚੱਲੋ ਨਾਲ ਦੀ ਨਾਲ।
ਹਾਂਜੀ।
ਤੇ ਇੱਧਰ ਬਾਈ ਕੀ ਸਮਾਨ ਆ ਗਿਆ ਸਾਰਾ?
ਇੱਧਰ ਯਾਰ ਰੇਲਿੰਗ ਆ ਗਈਆਂ ਛੋਟੀਆਂ 4 ਫੁੱਟੀਆਂ ਤੇ।
ਠੀਕ ਹੈ। ਤੇ ਬਾਈ ਸਫਾਈ ਦੇਖੋ, ਤੇ ਬਹੁਤ ਵਧੀਆ ਤਰੀਕੇ ਨਾਲ ਬਾਈ ਰੱਖੀ ਹੋਈ, ਵਧੀਆ ਤਰੀਕੇ ਨਾਲ ਸਫਾਈ ਲਾ ਕੇ ਨਾ।
ਹਾਂਜੀ ਹਾਂ ਬਾਈ, ਉਧਰ ਆਪਣੇ ਆ ਗਿਆ ਮੋਲਡਿੰਗ ਆ ਗਈਆਂ।
ਅੱਛਾ, ਇਹ ਮੋਲਡਿੰਗ ਆ ਗਈਆਂ।
ਹਾਂਜੀ ਹਾਂਜੀ।
ਇਹ ਬਾਈ ਕਿੰਨੇ ਕਿੰਨੇ ਦੀਆਂ ਮੋਲਡਿੰਗ?
ਇਹ 9 ਇੰਚੀ ਵੀ ਹੈਗੀਆਂ ਜੀ, 12 ਇੰਚੀ ਵੀ ਹੈਗੀਆਂ, 14 ਇੰਚੀ, 14 ਬਾਈ 9 ਦੀ ਵੀ ਹੈਗੀ ਆ।
ਕਹਿੰਦਾ ਉਧਰ ਛੋਟੇ ਸਾਈਜ਼ ਤੋਂ ਸਟਾਰਟ ਹੋ ਕੇ ਵੱਡੇ ਸਾਈਜ਼ ਤੱਕ ਹੈਗੀਆਂ ਨੇ ਇਹ।
ਹਾਂਜੀ ਹਾਂ। ਹਾਂਜੀ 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 ਹੈਗੀਆਂ।
ਤੇ ਇਹ ਬਾਈ ਇੱਧਰ ਰੇਲਿੰਗਾਂ ਆ ਗਈਆਂ।
ਇੱਧਰ ਹਾਂਜੀ ਛੋਟੀਆਂ ਰੇਲਿੰਗਾਂ ਆ ਗਈਆਂ, ਉੱਧਰ ਵੱਡੀਆਂ ਰੇਲਿੰਗਾਂ ਆ ਗਈਆਂ।
ਤੇ ਅੱਛਾ, ਉਧਰਲੇ ਪਾਸੇ ਉਹ ਦਿਖਾ ਦਿਓ ਬਾਈ ਇੱਧਰੋਂ।
ਹਾਂ,
ਤੇ ਹੋਰ ਬਾਈ ਕੀ ਕੀ ਸਮਾਨ ਹੈ?
ਤੇ ਇੱਧਰ ਪਾਨ ਪੱਤੇ ਆ ਗਏ ਜੀ।
ਠੀਕ ਹੈ,
ਇਹ ਇੱਕ ਪਾਰਕਿੰਗ ਜਾਲੀ ਆ ਜੀ।
ਠੀਕ ਹੈ ਬਾਈ। ਇਹ ਬਾਈ ਇੱਧਰ ਹੋਰ ਕੀ ਕੀ ਸਮਾਨ ਆ ਆਪਣੇ ਕੋਲ?
ਇੱਧਰ ਬਈ ਆਪਣੇ ਕੋਲ ਇੱਧਰ ਪਾਨ ਪੱਤੇ ਆ ਗਏ ਤੇ ਇਹ ਆ ਗਏ ਆਪਣੇ ਕੋਲ ਐਲੀਵੇਸ਼ਨ ਦੇ ਲੱਗਣ ਵਾਲੇ, ਜੋ ਆਰਕੀਟੈਕਟ ਭਰਾ ਹੁੰਦੇ ਆਪਣੇ, ਉਹ ਨਕਸ਼ੇ ਦੇ ਵਿੱਚ ਡਿਜ਼ਾਈਨ ਦੇ ਦਿੰਦੇ ਜੋ, ਉਹ ਆ ਗਏ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ, ਇੱਧਰ ਲੈਂਪ ਆ ਗਏ ਜੀ।
ਤੇ ਇਹ ਬਾਈ ਲੈਂਪ ਹੈਗੇ?
ਹਾਂਜੀ
ਅੱਛਾ ਅੱਛਾ, ਇੱਕ ਆਹ ਡਿਜ਼ਾਈਨ ਪਿਆ ਬਾਈ, ਇਹ ਵੀ ਬਹੁਤ ਪਿਆਰਾ, ਦੇਖਿਓ ਆ ਵੀ ਐਲੀਵੇਸ਼ਨ ਤੇ ਲੱਗਣ ਵਾਲਾ ਬਾਈ।
ਹਾਂਜੀ ਬਾਈ, ਇਹ ਵੀ ਐਲੀਵੇਸ਼ਨ ਤੇ ਲੱਗਣ ਵਾਲਾ ਜੀ।
ਤੇ ਇਹ ਲੈਂਪ ਆ ਗਏ ਬਾਈ, ਲੈਂਪਾਂ ਦੇ ਵਿੱਚ ਵੀ ਤਾਰ ਤੂਰ ਵਾਸਤੇ ਆਪਸ਼ਨ ਰੱਖੀ ਹੈ ਸਾਰੀ, ਬੱਲਬ ਫਿੱਟ ਹੋ ਜਾਊਗਾ।
ਹਾਂਜੀ ਹਾਂਜੀ, ਆਪਸ਼ਨ ਦਿੱਤੀ ਹੋਈ ਜੀ, ਬੈਲ ਫਿੱਟ ਹੋ ਜੂ ਉਹਦੇ ਵਿੱਚ ਜੀ।
ਤੇ ਬਾਈ ਇੱਕ ਚੀਜ਼ ਹੈ ਸਫਾਈ ਬਾਈ ਦੇ ਕੰਮ ਦੀ, ਜਿਹੜੀ ਸਫਾਈ ਹੈ ਸਮਾਨ ਦੀ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇੱਥੇ ਆ ਕੇ ਵੀ ਦੇਖ ਸਕਦੇ ਆਪਣੇ ਭਰਾ ਹਨਾ। ਜੇ ਬਾਈ ਕਿਸੇ ਨੇ ਸਮਾਨ ਖਰੀਦਣਾ ਇੱਥੇ ਆ ਕੇ ਤੁਹਾਨੂੰ ਆਰਡਰ ਕਿਵੇਂ ਕਰ ਸਕਦਾ ਬਾਈ?
ਹਾਂਜੀ ਹਾਂ ਵੀਰੇ, ਆਰਡਰ ਆਪਾਂ ਨੂੰ ਜੀ WhatsApp ਤੇ ਆਪਾਂ ਫੋਟੋਆਂ ਭੇਜ ਦਾਂਗੇ ਅਗਲੇ ਨੂੰ, ਜੇ ਆਉਣਾ ਚਾਹੇ ਆਪਣੇ ਕੋਲ ਵਿਜ਼ਿਟ ਕਰ ਸਕਦਾ ਜੀ।
ਠੀਕ ਠੀਕ ਹੈ ਜੀ।
ਹਾਂ, ਜੇ ਨਹੀਂ ਵੀ ਆਉਣਾ ਆਪਾਂ WhatsApp ਤੇ ਭੇਜ ਦਿਆਂਗੇ ਡਿਜ਼ਾਈਨ, ਆਪਾਂ ਨੂੰ ਸਿਲੈਕਟ ਕਰਦੇ ਆ, ਆਪਾਂ ਅਗਲੇ ਦੇ ਘਰੇ ਪਹੁੰਚਦਾ ਕਰ।
ਤੇ ਬਾਈ ਇੱਧਰ ਹੋਰ ਸਮਾਨ ਵੀ ਜ਼ਰੂਰ ਦਿਖਾਓ। ਪੱਤਿਆਂ ਦੇ ਕਿੰਨੇ ਕੁ ਸਾਈਜ਼ ਆ ਬਾਈ?
ਪੱਤਿਆਂ ਦੇ ਆਪਣੇ ਕੋਲੇ ਦੋ ਡਿਜ਼ਾਈਨ ਨੇ ਜੀ।
ਠੀਕ ਹੈ ਜੀ,
ਹਾਂਜੀ, 1.5 ਬਾਈ 1.5 ਦਾ ਵੀ ਹੈਗਾ ਤੇ 2 ਬਾਈ 2 ਵਾਲੇ ਵੀ ਹੈਗੇ ਜੀ।
ਜਿਹੜੇ ਲੱਗਦੇ ਆ ਜ਼ਿਆਦਾ।
ਹਾਂਜੀ, ਜਿਹੜੇ ਲੱਗਦੇ ਆ ਜੀ ਅੱਜ ਕੱਲ੍ਹ।
ਤੇ ਇੱਧਰ ਬਾਈ ਮੋਲਡਿੰਗਾਂ ਬਣੀਆਂ ਦੀਆਂ, ਰੇਲਿੰਗਾਂ।
ਹਾਂ, ਇੱਧਰ ਰੇਲਿੰਗਾਂ ਬਣੀਆਂ ਨੇ, ਇਹ 8.5 ਫੁੱਟ ਦੀ ਲੈਂਥ ਹੈ ਜੀ ਇਹਨਾਂ ਦੀ।
ਤੇ ਬਾਈ ਕੁਆਂਟੀਟੀ ਤੁਹਾਨੂੰ ਵਾਧੂ ਮਿਲੂਗੀ। ਇੱਧਰ ਵੀ ਦਿਖਾ ਦਿਓ ਬਾਈ, ਦੇਖੀ ਆਹ ਦੇਖੋ ਪਾਵਿਆਂ ਦੀ ਕੁਆਂਟੀਟੀ ਬਾਈ ਇੱਧਰ ਵੀ ਬਹੁਤ ਜ਼ਿਆਦਾ ਪਈ ਆ, ਉਹਦਾ ਸਟਾਰਟਿੰਗ ਦੇ ਵਿੱਚ ਦਿਖਾਈ ਸੀ ਤੁਹਾਨੂੰ। ਤੇ ਇੱਧਰਲੇ ਪਾਸੇ ਵੀ ਬਾਈ ਬਣੀ ਜਾਂਦੇ ਹੈ।
ਹਾਂਜੀ ਹਾਂ, ਇੱਧਰ ਦੋਨੇ ਪਾਸੇ ਬਣਦਾ ਜੀ, ਉੱਧਰ ਵੀ ਤੇ ਇੱਧਰ ਵੀ ਜੀ।
ਠੀਕ ਹੈ।
ਹਾਂਜੀ
ਤੇ ਆਹ ਦੇਖੋ ਬਾਈ, ਆਹ ਫਰਮੇ ਭਰੇ ਪਏ ਨੇਗੇ। ਤੇ ਇੱਕ ਇੱਧਰਲੇ ਪਾਸੇ ਵੀ ਮੰਨ ਕੇ ਚਲੋ, ਜਿਵੇਂ ਤੁਸੀਂ ਬਾਈ ਆਹ ਡਿਸਪਲੇ ਕੀਤੀ ਹੈ ਆ ਸਾਰੀ, ਤੇ ਮਤਲਬ ਲਗਭਗ ਸਾਰੇ ਡਿਜ਼ਾਈਨ ਲਾਏ ਹੋਏ ਨੇ ਇੱਥੇ।
ਹਾਂਜੀ, ਲਗਭਗ ਸਾਰੇ ਡਿਜ਼ਾਈਨ ਲਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਪਾਂ ਅਗਲੇ ਨੂੰ ਜੱਜਮੈਂਟ ਹੋ ਜੇ ਬਈ ਕਿਹੋ ਜਿਹੀ ਲੱਗੂ ਆਪਣੇ ਘਰੇ ਜਾ ਕੇ।
ਠੀਕ ਹੈ, ਹਾਂ ਹਾਂ, ਠੀਕ ਹੈ ਬਾਈ, ਠੀਕ ਹੈ।
ਹਾਂਜੀ, ਇੱਥੋਂ ਦੇਖ ਲੈਂਦਾ ਜੀ ਅਗਲਾ।
ਤੇ ਇੱਧਰ ਬਾਈ ਇੱਧਰਲੇ ਵੀ ਪਾਸੇ ਮੰਨ ਕੇ ਚਲੋ ਪਾਵੇ ਧਰੇ ਪਏ ਨੇ, ਜਿਵੇਂ ਤਰਾਈ ਕਹਿੰਦੇ ਆ ਬਾਈ ਹੋਰੀ ਕਰਦੇ ਨੇ, 24 ਘੰਟੇ ਕਹਿੰਦੇ ਬਾਈ।
24 ਘੰਟੇ ਤਾਂ ਘੱਟੋ ਘੱਟ ਆ ਜੀ, ਅਸੀਂ 2 ਦਿਨ ਵੀ ਰੱਖ ਦਿੰਦੇ ਯਾਨੀ ਕਿ।
ਠੀਕ ਹੈ ਬਾਈ।
ਹਾਂਜੀ ਹਾਂ।
ਜਿਵੇਂ ਬਾਈ ਹੁਣ ਸਰਦੀ ਦੇ ਵਿੱਚ ਲਾ ਲਓ ਤੇ ਉਹਨਾਂ ਟਾਈਮ ਠੀਕ ਠੀਕ ਥੋੜਾ ਜਿਹਾ ਮਾਲ ਘੱਟ ਬਣਦਾ, ਉਹ ਸੁੱਕਦਾ ਘੱਟ ਆ ਨਾ।
ਹਾਂਜੀ, ਫੇਰ ਵੀ ਰੱਖਦੇ ਆ ਜੀ, ਹੁਣ 24 ਘੰਟੇ ਤਾਂ ਫੇਰ ਵੀ ਰੱਖਦੇ ਆ। ਹਾਂਜੀ ਹਾਂ, ਸੁੱਕ ਦਾ ਘਾਟਾ ਚਲੋ ਫੇਰ ਵੀ ਐ ਹੁੰਦਾ ਵੀ ਆਪਾਂ ਤਰਾਈ ਕਰ ਗਏ ਜਿਹਦੇ ਨਾਲ ਮਜ਼ਬੂਤੀ ਜ਼ਿਆਦਾ ਬਣ ਜਾਂਦੀ ਹੈ।
ਤੇ ਬਾਈ ਇੱਕ ਚੀਜ਼ ਆ, ਹੁਣ ਸਫਾਈ ਦਿਖਾਓ ਬਾਈ, ਉਧਰ ਵੀ ਦਿਖਾਈ ਹੈ ਸਮਾਨ ਦੀ ਆਪਾਂ, ਜਿਹੜਾ ਵੀ ਬਾਈ ਉਹਨਾਂ ਕੋਲੇ ਬਣਿਆ ਪਿਆ ਜਾਲੀ ਦਾ। ਆਹ ਦੇਖੋ, ਆਹ ਕੁਆਲਿਟੀ ਹੈ ਭਰਾ ਉਹਨਾਂ ਕੋਲੇ ਜਾਲੀ ਦੀ।
ਤੁਸੀਂ ਸਫਾਈ ਦੇਖ ਸਕਦੇ ਹੋ ਬਾਈ, ਮਜ਼ਬੂਤੀ ਬਾਈ। ਜਾਲੀ 'ਚ ਕੀ ਕੀ ਕੁਛ ਪਾਉਂਦੇ ਮਸਾਲਾ?
ਜਾਲੀ 'ਚ ਆਪਾਂ ਜੀ 2.5 1 ਦਾ ਮਸਾਲਾ ਪਾਉਣੇ ਹੈਗੇ ਤੇ ਫਾਈਬਰ ਦੀ ਤਾਰ ਪਾਉਣੇ ਆ ਜੀ।
ਅੱਛਾ ਜੀ। ਠੀਕ ਹੈ ਬਾਈ।
OPC cement ਪਾਉਣਾ ਜੀ 43 ਗ੍ਰੇਡ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਤੇ ਤਾਰ ਵਗੈਰਾ ਸਾਰੀ ਮਜ਼ਬੂਤੀ ਆ ਬਾਈ ਹੈ?
ਹਾਂਜੀ ਹਾਂ ਵੀਰੇ, ਫਾਈਬਰ ਦੀ ਤਾਰ ਹੀ ਪਾਉਣੇ ਆਪਾਂ, ਦੂਜੀ ਤਾਰ ਨਹੀਂ ਵਰਤਦੇ ਹੈਗੇ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਬਾਈ ਟੁੱਟਦੀ ਰੜਦੀ ਤਾਂ ਨਹੀਂ ਹੈਗੀ ਇਹ? ਭੁਰਦੀ ਭਰਦੀ?
ਨਹੀਂ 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 ਵੀਰੇ, ਬਿਲਕੁਲ ਨਹੀਂ ਕੰਪਲੀਟ ਆਊਗੀ। ਹੁਣ ਤੁਸੀਂ ਦੇਖ ਲਓ, ਆਪਾਂ ਪਲਾਸਟਰ ਤੇ 3 1 ਦਾ ਮਸਾਲਾ ਲਾਉਣੇ ਆ।
ਹਾਂ ਹਾਂ।
ਜਦੋਂ ਉਹ ਨਹੀਂ ਭੁਰਦਾ ਹੈਗਾ, ਇਹਦਾ ਉਦੋਂ ਯਾਨੀ ਕਿ ਮਜ਼ਬੂਤੀ ਹੋ ਜਾਂਦੀ ਉਦੋਂ ਨੂੰ।
ਮਜ਼ਬੂਤੀ ਹੋ ਜਾਂਦੀ ਹੈ।
ਹਾਂਜੀ।
ਠੀਕ ਹੈ, ਠੀਕ ਹੈ ਬਾਈ। ਤੇ ਹੁਣ ਬਾਈ ਆਪਣੀ ਆਈਟਮ ਆ ਗਈ ਲਗਭਗ, ਜਿਹੜੀ ਛੋਟੀ ਆਈਟਮ ਹੈ ਉਹ ਕਾਫੀ ਉੱਪਰ ਹਜੇ ਰਹਿੰਦੀ ਹੈ ਹਨਾ?
ਹਾਂਜੀ ਹਾਂਜੀ।
ਤੇ ਹੁਣ ਇਹਦੇ ਚ ਮੰਨ ਕੇ ਚਲੋ ਤੁਸੀਂ ਜਾਲੀਆਂ ਬਾਰੇ, ਪਾਵਿਆਂ ਬਾਰੇ ਵੀ ਦੱਸਤਾ, ਰੇਲਿੰਗ, ਮੋਲਡਿੰਗ, ਆਪਾਂ ਲੈਂਪ ਹੋ ਗਏ, ਪੱਤੇ ਹੋ ਗਏ ਹਨਾ?
ਹਾਂਜੀ ਹਾਂਜੀ ਹਾਂਜੀ।
ਜਿਵੇਂ ਬਾਈ ਕਿਸੇ ਨੇ ਕੋਈ ਤੁਹਾਡੇ ਕੋਲ ਆ ਨਹੀਂ ਸਕਦਾ, ਦੂਰ ਬੈਠਾ ਬੰਦਾ ਹਨਾ, ਉਹਨੇ ਭਰਾ ਨੇ ਤੁਹਾਡੇ ਤੋਂ ਫੋਟੋਆਂ ਵਗੈਰਾ ਮੰਗਾਈਆਂ, ਸਿਲੈਕਟ ਕਰ ਲਿਆ ਡਿਜ਼ਾਈਨ, ਤੁਹਾਡੀ ਗੱਲਬਾਤ ਤੁਹਾਡੇ ਨਾਲ ਹੋ ਗਈ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ।
ਤੇ ਸਮਾਨ ਬਾਈ ਭੇਜਣ ਦੇ ਵਿੱਚ ਰਾਹ ਦੇ ਵਿੱਚ ਮੰਨ ਕੇ ਚਲੋ ਡਿਲੀਵਰੀ ਦਾ ਕੀ ਰਹਿੰਦਾ ਜੀ, ਭੇਜ ਦਿੰਦੇ ਹੋ ਅਗਲੇ ਨੂੰ ਮਾਲ?
ਅਗਲੇ ਦੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੋਊਗੀ ਜੀ, ਜਿਹੜਾ ਇੱਧਰੋਂ ਭੇਜਾਂਗੇ ਅਸੀਂ। ਜੇ ਅਗਲੇ ਨੇ ਸਾਧਨ ਆਪਦਾ, ਹਾਂਜੀ ਹਾਂ, ਜੇ ਅਗਲਾ ਆਪਦਾ ਸਾਧਨ ਲੈ ਕੇ ਆਉਣਾ ਉਹ ਫਿਰ ਅਗਲੇ ਦੀ ਹੈ ਜੀ।
ਟੁੱਟਣ ਫੁੱਟਣ ਦੀ। ਠੀਕ ਆ, ਟੁੱਟ ਭੱਜ ਦੀ ਤੁਹਾਡੀ ਹੈਗੀ।
ਹਾਂਜੀ ਹਾਂਜੀ, ਟੁੱਟ ਭੱਜ ਦੀ ਸਾਡੀ ਹੋਊਗੀ, ਕਿਉਂਕਿ ਅਸੀਂ ਸਮਾਨ ਹੀ ਸਾਰਾ ਵਾਈਬ੍ਰੇਟਰ ਤੇ ਬਣਾਉਣੇ ਆ ਜੀ।
ਕਹਿੰਦਾ ਮਤਲਬ ਹਾਂ, ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਇਹਦੇ ਨਾਲ ਮਜ਼ਬੂਤੀ ਡਬਲ ਹੋ ਜਾਂਦੀ ਹੈ ਜੀ।
ਦੋ ਵਾਈਬ੍ਰੇਟਰ ਲੱਗੇ ਹੋਏ ਨੇ, ਉੱਧਰ ਵੀ ਲੱਗਿਆ ਹਨਾ ਬਾਈ?
ਹਾਂਜੀ ਹਾਂਜੀ ਬਾਈ, ਦੋਨੇ।
ਤੇ ਸਮਾਨ ਬਾਈ ਆਪਾਂ ਜਿੰਨਾ ਬਾਈ ਹੋਰਾਂ ਕੋਲੇ ਬਣਦਾ ਮਟੀਰੀਅਲ ਉਹ ਸਾਰਾ ਤੁਹਾਨੂੰ ਦੱਸਿਆ। ਤੇ ਬਾਈ ਹੋਰਾਂ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ, ਮਾਲਵਾ ਸੀਮੈਂਟ ਪ੍ਰੋਡਕਟ ਤੇ ਬਰਨਾਲਾ ਆਪਣੀ Location ਹੈ ਨਾ ਬਾਈ?
ਹਾਂਜੀ ਹਾਂਜੀ ਬਾਈ।
ਤੇ ਤੁਹਾਨੂੰ ਬਾਈ ਲਗਭਗ ਮੈਨੂੰ ਐਂ ਲੱਗਦਾ ਵੀ Location ਹੈ ਜਿਹੜੀ ਇਹ ਸੈਂਟਰ ਜੇ ਚ ਪੈ ਜਾਂਦੀ ਹੈ ਨਾ ਪੰਜਾਬ ਦੇ ਤਾਂ ਲਗਭਗ।
ਹਾਂਜੀ, ਸੈਂਟਰ 'ਚ ਹੀ ਪੈ ਜਾਂਦੇ ਲਗਭਗ। ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ। ਜਿਵੇਂ ਬਾਈ ਆਪਾਂ ਹੁਣ ਤੁਹਾਡੇ ਕੋਲ ਇੱਥੇ ਆਪਣੀ ਫੈਕਟਰੀ ਆ ਗਈ ਮਾਲਵਾ ਸੀਮੈਂਟ ਪ੍ਰੋਡਕਟ, ਤੁਸੀਂ ਹੋਰ ਵੀ ਕਿਤੇ ਬਾਈ ਆਪਣਾ ਕੰਮ ਹੈਗਾ ਕਿ ਇੱਥੇ ਹੀ ਹੈ?
ਹਾਂਜੀ ਬਾਈ। ਨਹੀਂ ਵੀਰੇ, ਆਪਣਾ ਇੱਥੇ ਹੀ ਹੈਗਾ, ਪਰ ਤੁਹਾਨੂੰ ਪਤਾ ਜੇ ਹੋਰ ਥਾਂ ਹੀ ਹੋਵਾਂਗੇ ਫਿਰ ਆਪਦੀ ਦੇਖ ਰੇਖ 'ਚ ਤੋਂ ਬਿਨਾਂ ਸਮਾਨ ਅਗਲਾ ਕੁਆਲਿਟੀ ਨਹੀਂ ਬਣਾਉਂਦਾ ਹਨਾ। ਇੱਥੇ ਮੈਂ ਆਪਦੀ ਦੇਖ ਰੇਖ 'ਚ ਹੀ ਬਣਾਉਣਾ ਸਾਰਾ ਸਮਾਨ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਕਹਿੰਦਾ ਮਤਲਬ ਇੱਥੋਂ ਡਿਲੀਵਰ ਕਰੀ ਜਾਂਦੇ ਹੋ ਜਿੱਥੇ ਵੀ ਆਰਡਰ ਆਉਂਦਾ।
ਇੱਥੋਂ ਡਿਲੀਵਰ ਕਰ ਦਿੰਦੇ ਹਾਂ। ਹਾਂਜੀ, ਜਿੱਥੋਂ ਵੀ ਆਉਂਦਾ ਇੱਥੋਂ ਹੀ ਕਰਦੇ ਹਾਂ ਜੀ ਆਪਾਂ।
ਠੀਕ ਹੈ, ਇੱਥੇ ਕਹਿੰਦਾ ਮਤਲਬ ਜਦੋਂ ਆਪਦੀ ਗੌਰ ਹੋਵੇ ਬਾਈ ਉੱਤੇ ਹਨਾ, ਉਹੋ ਜਿਹਾ ਮਟੀਰੀਅਲ ਵਗੈਰਾ ਪੈ ਜਾਂਦਾ ਹਨਾ ਵਧੀਆ।
ਹਾਂਜੀ ਹਾਂ ਬਾਈ, ਹਾਂ। ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂ।
ਤੇ ਦੋਸਤੋ ਵੀਡੀਓ ਨੂੰ ਸ਼ੇਅਰ ਕਰਨਾ ਤੇ ਬਾਈ ਹੋਰਾਂ ਦੀ Location ਆਪਾਂ ਤੁਹਾਨੂੰ ਦੱਸਤੀ, ਬਾਕੀ ਫੋਨ ਤੇ ਤੁਸੀਂ ਪੁੱਛ ਸਕਦੇ ਹੋ, ਸਕਰੀਨ ਤੇ ਆਪਾਂ ਨੰਬਰ ਦੇ ਦਾਂਗੇ ਭਰਾ ਹੋਰਾਂ ਦਾ, ਤੇ ਜਦੋਂ ਮਰਜ਼ੀ ਗੱਲਬਾਤ ਕਰਕੇ ਫੋਟੋ ਵਗੈਰਾ ਮੰਗਾ ਕੇ ਤੁਸੀਂ ਸਮਾਨ ਬਾਈ ਤੇ ਮੰਗਵਾ ਸਕਦੇ ਹੋ। ਵੀਡੀਓ ਸ਼ੇਅਰ ਕਰਨਾ ਜੀ, ਧੰਨਵਾਦ।